ਸਟ੍ਰਾਈਕ ਭੇਜੀਆਂ ਜਾ ਰਹੀਆਂ ਨੇ ਤੇ ਇਹ ਸਟ੍ਰਾਈਕ ਕਿਸੇ ਹੋਰ ਦੇ ਵੱਲੋਂ ਨਹੀਂ, ਸਗੋਂ ਦੀ ਆਮ ਆਦਮੀ ਪਾਰਟੀ ਪੰਜਾਬ ਦੇ ਪੇਜ ਤੋਂ ਭੇਜੀਆਂ ਜਾ ਰਹੀਆਂ ਨੇ। ਤਾਂ ਹੁਣ ਤੁਹਾਨੂੰ ਦੱਸਦੇ ਆ ਕਿ ਆਖਿਰਕਾਰ ਸਟ੍ਰਾਈਕ ਭੇਜਣ ਦੇ ਨਾਲ ਹੁੰਦਾ ਕੀ ਆ। ਜਦੋਂ ਕੋਈ ਕਾਪੀਰਾਈਟ ਸਟ੍ਰਾਈਕ ਭੇਜਦਾ ਤੇ ਜੇਕਰ ਚਾਰ ਤੋਂ ਪੰਜ ਵੱਧ ਸਟ੍ਰਾਈਕ ਹੋ ਜਾਂਦੀਆਂ ਨੇ ਤੇ ਸਿੱਧੇ ਤੌਰ ਤੇ ਜਿਹੜਾ ਪੇਜ ਫੇਸਬੁੱਕ ਤੋਂ ਜਿਹੜਾ ਹਟਾ ਦਿੱਤਾ ਜਾਂਦਾ। ਤਾਂ ਉਸੇ ਤਰ੍ਹਾਂ ਜਿਵੇਂ ਲੋਕ ਆਵਾਜ਼ ਟੀਵੀ ਦੇ ਨਾਲ ਕੱਲ ਕੀਤਾ ਗਿਆ, ਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਰਤਨਦੀਪ ਸਿੰਘ ਧਾਲੀਵਾਲ, ਜਿਸ ਦੇ ਤੁਸੀਂ ਪੋਡਕਾਸਟ ਸੁਣਦੇ ਹੋ, ਤੇ ਅੱਜ ਰਤਨਦੀਪ ਸਿੰਘ ਧਾਲੀਵਾਲ ਦੇ ਪੇਜ ਦੇ ਉੱਪਰ ਲਗਾਤਾਰ ਸਟ੍ਰਾਈਕ ਭੇਜੀਆਂ ਜਾ ਰਹੀਆਂ ਨੇ। ਤੇ ਨਾਲ ਇਸ ਵਕਤ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ ਜੁੜੇ ਹੋਏ ਨੇ। ਰਤਨ, ਕਿਸ ਤਰ੍ਹਾਂ ਵੇਖਦੇ ਹੋ ਪੰਜਾਬ ਸਰਕਾਰ ਦੇ ਵੱਲੋਂ ਮੀਡੀਆ ਦੀ ਆਜ਼ਾਦੀ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ, ਰੇਡਸ ਕੀਤੀਆਂ ਜਾ ਰਹੀਆਂ ਨੇ, ਚੈਨਲ ਬੰਦ ਕਰਵਾਏ ਜਾ ਰਹੇ ਨੇ, ਕਾਪੀਰਾਈਟ ਸਟ੍ਰਾਈਕ ਭੇਜੇ ਜਾ ਰਹੇ ਨੇ, ਕਿਸ ਤਰ੍ਹਾਂ ਵੇਖਿਆ ਜਾਵੇ?
ਹਾਂਜੀ, ਟੋਟਲੀ ਇਹ ਤਾਂ ਮਤਲਬ ਤਾਨਾਸ਼ਾਹੀ ਤੇ ਉਤਰਿਆ ਹੀ ਹੈ ਸਰਕਾਰ ਤੇ। ਸਰਕਾਰ ਦੱਸਣਾ ਚਾਹੁੰਦੀ ਆ ਵੀ ਜਿਹੜੇ ਮੁੱਖ ਮੰਤਰੀ ਦਾ ਚਿਹਰਾ ਗਾ ਉਹ ਵੀ ਅਸੀਂ ਪੇਟੈਂਟ ਕਰਾ ਲਿਆ ਆਮ ਆਦਮੀ ਪਾਰਟੀ ਨੇ, ਤੇ ਉਹ ਵੀ ਜੇ ਚਿਹਰੇ ਦੀ ਕੋਈ ਤਸਵੀਰ ਪਾਊਗਾ ਉਹਦੇ ਤੇ ਕਾਪੀਰਾਈਟ ਆ ਜਾਊਗਾ। ਮਤਲਬ ਇਹ ਤੁਸੀਂ ਇਤੋਂ ਆਪਾਂ ਕਹਿ ਦਾਂਗੇ ਵੀ ਨਿਖਿੱਧ ਹਰਕਤ ਕੀ ਹੋ ਸਕਦੀ ਆ ਸਰਕਾਰ ਦੀ। ਇੱਕ ਪਾਸੇ ਜਿੱਥੇ ਇਹ ਕਹਿੰਦੇ ਸੀ ਵੀ ਸਾਨੂੰ ਸਵਾਲ ਪੁੱਛਿਆ ਕਰੋ, ਤੁਸੀਂ ਦੂਜੀਆਂ ਸਰਕਾਰਾਂ ਨੂੰ ਵੀ ਸਵਾਲ ਪੁੱਛਿਆ ਕਰੋ, ਸਾਨੂੰ ਵੀ ਪੁੱਛ ਸਕਦੇ ਹੋ, ਅਸੀਂ ਤਾਂ ਸਵਾਲ ਹੀ ਪੁੱਛ ਰਹੇ ਹਾਂ, ਅਸੀਂ ਹੋਰ ਤਾਂ ਕੁਝ ਵੱਖਰਾ ਕਰ ਨਹੀਂ ਰਹੇ।
ਜੀ।
ਤੇ ਹੁਣ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਤੇ ਇਹ ਮੈਨੂੰ ਲੱਗਦਾ ਵੀ ਸਾਮ ਆਪਾਂ ਕਹਿ ਦਈਏ ਵੀ ਸਾਮ ਦਾਮ ਦੰਡ ਭੇਦ ਜਿਹੜੀ ਉਹ ਪਾਲਿਸੀ ਸੀ ਮਨੀਸ਼ ਸਿਸੋਦੀਆ ਦੀ, ਉਹ ਇਹਨਾਂ ਨੇ ਲਾਗੂ ਕਰ ਦਿੱਤੀ ਆ। ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਤਾਂ ਆਪਣੀ ਆਵਾਜ਼ ਦੇ ਰਾਹੀਂ ਇਹੀ ਦੱਸਣਾ ਚਾਹੁੰਦੇ ਆ ਵੀ ਸਭ ਤੋਂ ਜਿਹੜੀ ਆਪਾਂ ਕਹਿ ਦਈਏ ਕਰਪਟ, ਭ੍ਰਿਸ਼ਟ ਤੇ ਤਾਨਾਸ਼ਾਹ ਸਰਕਾਰ ਉੱਨੀ ਸੌ ਛਿਆਹਠ ਤੋਂ ਜਦੋਂ ਦਾ ਪੰਜਾਬ ਇਹ ਬਣਿਆ ਹੈਗਾ, ਇਹ ਸਰਕਾਰ ਹੋਊਗੀ।
ਜੀ। ਤੇ ਜੇਕਰ ਕੱਲ ਆਪਾਂ ਲੋਕ ਆਵਾਜ਼ ਦੀ ਗੱਲ ਕੀਤੀ ਜਾਵੇ ਤਾਂ ਲੋਕ ਆਵਾਜ਼ ਜਿਹੜਾ ਉਸ ਨੂੰ ਬੰਦ ਕਰਵਾਇਆ ਗਿਆ, ਅੱਜ ਤੁਹਾਡੇ ਪੇਜ ਦੇ ਉੱਪਰ ਸਟ੍ਰਾਈਕ ਭੇਜੀਆਂ ਜਾ ਰਹੀਆਂ ਨੇ। ਤਾਂ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਸੀਐਮ ਭਗਵੰਤ ਮਾਨ ਦੀ ਫੋਟੋ ਜਿਹੜੀ ਹੈਗੀ ਆ ਉਸ ਦੇ ਉੱਪਰ ਸਟ੍ਰਾਈਕ ਭੇਜੀਆਂ ਜਾ ਰਹੀਆਂ ਨੇ। ਆਮ ਤੌਰ ਤੇ ਕਿਹਾ ਜਾਂਦਾ ਕਿ ਸੀਐਮ ਜਿਹੜੇ ਆ ਉਹ ਸਭ ਦੇ ਸਾਂਝੇ ਹੁੰਦੇ ਨੇ, ਪਰ ਇੱਥੇ ਕਿੱਦਾਂ ਕੀ ਫੋਟੋ ਤੇ ਸਟ੍ਰਾਈਕ ਭੇਜਣਾ ਕੀ ਮਨਸ਼ਾ ਲੱਗਦੀ ਹੈਗੀ ਆ? ਕਿਉਂਕਿ ਆਮ ਤੌਰ ਤੇ ਚੋਣਾਂ ਜਿਹੜੀਆਂ ਬਹੁਤ ਨੇੜੇ ਨੇ ਤੇ ਮੋਰਚੇ ਸਰਕਾਰਾਂ ਘੱਟ ਖੋਲ੍ਹਦੀਆਂ ਨੇ, ਪਰ ਇੱਥੇ ਵੱਡੇ ਵੱਡੇ ਅਦਾਰਿਆਂ ਦੇ ਨਾਲ ਵੀ ਮੱਥੇ ਲਾਏ ਜਾ ਰਹੇ ਨੇ।
ਹਾਂਜੀ, ਇਹਨਾਂ ਨੇ ਇਹਨਾਂ ਨੇ ਇਹ ਜਗਵੰਤ ਜੀ ਦੱਸਤਾ ਹੈਗਾ ਵੀ ਜਿਹੜੇ ਸੀਐਮ ਨੇ ਉਹ ਕੁਛ ਕੁ ਲੋਕਾਂ ਦੇ ਨੇ ਜਾਂ ਸਿਰਫ ਆਮ ਆਦਮੀ ਪਾਰਟੀ ਦੇ ਸੀਐਮ ਨੇ। ਜਿਵੇਂ ਪੰਜਾਬ ਕੇਸਰੀ ਤੁਹਾਡੇ ਗਰੁੱਪ ਦੇ ਉੱਤੇ ਵੀ ਇਹਨਾਂ ਨੇ ਰੇਡਾਂ ਮਰਵਾਨਾ ਕਹਿੰਦਾ, ਇਹਨਾਂ ਦਾ ਨਾ ਇੱਕ ਤਰੀਕਾਕਾਰ ਆ, ਉਹ ਤਰੀਕੇਕਾਰ ਦੇ ਤਹਿਤ ਇਹ ਸਾਰਾ ਕੁਝ ਕਰਦੇ।
ਜੀ
ਜਿਵੇਂ ਪਹਿਲਾਂ ਦੋ ਚਾਰ ਸਟ੍ਰਾਈਕਸ ਆਉਣਗੀਆਂ, ਫਿਰ ਚਾਰ ਆਉਣਗੀਆਂ। ਜਿਵੇਂ ਅੱਜ ਸਾਨੂੰ ਹੁਣੇ ਨੋਟੀਫਿਕੇਸ਼ਨ ਆਇਆ ਵੀ ਤੁਸੀਂ ਆਪਦੇ ਪੇਜ ਦੇ ਉੱਤੇ ਕੁਝ ਵੀ ਪੋਸਟ ਨਹੀਂ ਕਰ ਸਕਦੇ। ਹੁਣ ਇਹ ਦੋ ਦਿਨਾਂ ਬਾਅਦ ਜਾਂ ਇੱਕ ਦਿਨ ਬਾਅਦ ਫਿਰ ਹੋਰ ਸਟ੍ਰਾਈਕਸ ਮਾਰ ਕੇ ਪੇਜ ਉਡਾ ਦੇਣਗੇ, ਜਾਂ ਸਾਨੂੰ ਉਸ ਕੁਛ ਇਹਨਾਂ ਦੀਆਂ ਤਸਵੀਰਾਂ ਜਾਂ ਜੋ ਇਹਨਾਂ ਦੇ ਅਸੀਂ ਕੰਟੈਂਟ ਪਾਇਆ ਹੈਗਾ ਉਹ ਸਾਨੂੰ ਰਿਮੂਵ ਕਰਨਾ ਪਊਗਾ। ਪਰ ਇਹ ਗੱਲ ਹੈ ਵੀ ਜਦੋਂ ਸੀਐਮ ਨੇ ਜਾਂ ਕੋਈ ਵੀ ਪੋਲੀਟੀਸ਼ੀਅਨ ਆ, ਕੋਈ ਕਲਾਕਾਰ ਆ, ਜਿਹੜਾ ਪਬਲਿਕ ਫਿਗਰ ਆ, ਅਗਰ ਤੁਸੀਂ ਉਹਦਾ ਮਤਲਬ ਤੁਸੀਂ ਚਿਹਰਾ ਵੀ ਪੇਟੈਂਟ ਕਰਾਈ ਬੈਠੇ ਹੋ, ਤੁਸੀਂ ਉਹਦਾ ਚਿਹਰੇ ਦਾ ਕਾਪੀਰਾਈਟ ਲਈ ਬੈਠੇ ਹੋ, ਇਹਦਾ ਮਤਲਬ ਜੱਗੋ ਤੇਰਵੀਂ ਗੱਲ ਹੈ। ਤੁਹਾਡੇ ਨਾਲ ਵੀ ਇਹ ਏਦਾਂ ਹੀ ਕਰ ਰਹੇ ਆ, ਕਦੇ ਪੋਲਿਊਸ਼ਨ ਕੰਟਰੋਲ ਦੀਆਂ ਉਹ ਆ, ਕਦੇ ਜੀਐਸਟੀ ਦੀਆਂ, ਮਤਲਬ ਇੰਨੇ ਲੰਮੇ ਸਾਲਾਂ ਤੋਂ ਚੱਲਦੇ ਅਦਾਰੇ ਕੀ ਉਹ ਬਿਨਾਂ ਕਿਸੇ ਕਾਗਜ਼ ਪੱਤਰਾਂ ਤੋਂ ਚੱਲ ਰਹੇ ਆ, ਬਿਨਾਂ ਕਿਸੇ ਪਰਮਿਸ਼ਨਾਂ ਤੋਂ ਚੱਲ ਰਹੇ ਆ? ਮਤਲਬ ਇਹ ਤਾਂ ਉਹ ਗੱਲ ਹੋ ਗਈ ਵੀ ਹਾਂ ਸਾਡੇ ਮੁਤਾਬਕ ਚੱਲੋ, ਸਾਡਾ ਗੁਣਗਾਨ ਕਰੋ, ਸਾਡੇ ਬਾਰੇ ਸੋਹਲੇ ਪੜੋ, ਤੁਸੀਂ ਦੱਸੋ ਵੀ ਹਾਂ ਇਕੱਲੇ ਮੁੱਖ ਮੰਤਰੀ ਭਗਵੰਤ ਮਾਨ ਹੀ ਅਜਿਹੇ ਮੁੱਖ ਮੰਤਰੀ ਆ ਵੀ ਪੰਜਾਬ 'ਚ ਇਹਨਾਂ ਨੇ ਹੀ ਸੜਕਾਂ ਬਣਾ, ਉਦੋਂ ਪਹਿਲਾਂ ਤਾਂ ਕੁਝ ਹੋਇਆ ਹੀ ਨਹੀਂ ਸੀ ਧਰਤੀ ਤੇ ਮੈਨੂੰ ਲੱਗਦਾ।
ਜੀ। ਤਾਂ ਦੂਸਰੇ ਪਾਸੇ ਜਿਵੇਂ ਸੀਐਮ ਭਗਵੰਤ ਮਾਨ, ਉਹਨਾਂ ਦੀ ਫੋਟੋ ਦੇ ਉੱਪਰ Strike, ਲੱਗਦਾ ਕਿ ਇਹ ਚਿਹਰੇ ਮੂਹਰੇ ਕੋਈ ਹੋਰ ਬਣੇ ਹੋਏ ਨੇ, ਤਾਂ ਇੱਥੇ ਇਹਨਾਂ ਦੇ ਪਿੱਛੇ ਹੋਰ ਵੀ ਬਹੁਤ ਵੱਡੀ ਗੇਮ ਆ।
ਹੂੰ
ਆਮ ਤੌਰ ਤੇ ਦਿੱਲੀ ਦੇ ਨਾਲ ਜੋੜਿਆ ਜਾਂਦਾ ਕਿ ਪੰਜਾਬ ਸਰਕਾਰ ਦਿੱਲੀ ਤੋਂ ਚੱਲਦੀ ਹੈਗੀ ਆ।
ਹਾਂ ਬਿਲਕੁਲ, ਇਹਦਾ ਪਤਾ ਹੀ ਹੈ ਸੁਪਰ ਸੀਐਮ ਕੌਣ ਆ ਪੰਜਾਬ ਦੇ ਵਿੱਚ। ਉਹ ਲੁੱਟ ਕੇ ਲੈ ਗਏ, ਫਿਰ ਦੂਜੇ ਆਏ ਉਹ ਲੁੱਟ ਕੇ ਲੈ ਗਏ, ਹੁਣ ਤੀਜੇ ਭਾਈ ਸਾਹਿਬ ਆਏ ਵੇ, ਹੁਣ ਤਾਂ ਦੋਨੇ ਆ ਗਏ ਕਿਉਂਕਿ ਦਿੱਲੀ ਤੋਂ ਦੋਨੇ ਬੰਦੇ ਵਿਹਲੇ ਹੋ ਚੁੱਕੇ ਨੇ।
ਜੀ
ਪਰ ਗੱਲ ਤਾਂ ਇਹ ਆ ਵੀ ਅਸੀਂ ਇਹਨਾਂ ਨੂੰ ਇਹ ਲੱਗਦਾ ਗਾ ਵੀ ਇਹ ਖਰਾ ਸਾਡੀ ਨਿੱਜੀ ਸਾਡੇ ਤੇ ਟਿੱਪਣੀ ਕਰਦੇ ਆ, ਸਾਡੀ ਖਿਲਾਫਤ ਕਰਦੇ ਆ। ਅਸੀਂ ਕੋਈ ਪਾਰਟੀ ਨਹੀਂ, ਅਸੀਂ ਕੋਈ ਪੋਲੀਟੀਕਲ ਧਿਰ ਨਹੀਂ, ਪਰ ਹਾਂ ਅਸੀਂ ਤਾਂ ਐਜ਼ ਆ ਵੋਟਰ, ਇਹ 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 ਬੜੇ ਕਹਿੰਦੇ ਆ, ਇਹ ਕਹਿੰਦੇ ਵੀ ਤੁਸੀਂ ਤਾਂ ਪੱਤਰਕਾਰ ਨਹੀਂ, ਤੁਸੀਂ ਯੂਟਿਊਬਰ ਹੋ। ਮੈਂ ਕਿਹਾ ਚਲੋ ਯੂਟਿਊਬਰ ਤਾਂ ਹੈਗਾ, ਨਾਲ ਅਸੀਂ ਵੋਟਰ ਵੀ ਆ ਪੰਜਾਬ ਦੇ, ਅਸੀਂ ਤੁਹਾਨੂੰ ਸਵਾਲ ਪੁੱਛ ਰਹੇ ਆ।
ਜੀ ਜੀ ਜੀ
ਤੇ ਮੇਰੀ ਗੱਲ ਯਾਦ ਰੱਖਿਓ ਜਗਵੰਤ ਜੀ, ਜਿੰਨੇ ਸਰੋਤੇ ਆ ਤੁਹਾਡੇ ਸੁਣ ਰਹੇ ਉਹ ਵੀ ਯਾਦ ਰੱਖਣ, ਜਦੋਂ ਇਹ ਪਿੰਡਾਂ ਦੇ ਵਿੱਚ ਹੁਣ ਜਾਣਗੇ, ਇਹ ਤਾਂ ਹਜੇ ਫੇਸਬੁੱਕ ਤੇ ਤਾਂ ਘੱਟ ਸਵਾਲ ਹੋ ਰਹੇ ਆ, ਇਹਨਾਂ ਨੂੰ ਇਹ ਤੋਂ ਦੁੱਗਣੇ ਤਿੱਗਣੇ ਸਵਾਲ ਹੋਇਆ ਕਰਨਗੇ।
ਜੀ ਜੀ। ਤਾਂ ਚੌਵੀ ਤਰੀਕ ਨੂੰ ਬਠਿੰਡਾ ਦੇ ਵਿੱਚ ਇਕੱਠ ਕੀਤਾ ਜਾ ਰਿਹਾ, ਤਾਂ ਉੱਥੇ ਕੋਈ ਰਣਨੀਤੀ ਅੱਗੇ ਉਲੀਕੀ ਜਾਣੀ ਹੈਗੀ ਆ, ਉਸ ਦੇ ਬਾਰੇ ਕੋਈ ਜਾਣਕਾਰੀ ਹੋਵੇ?
ਜੀ ਬਿਲਕੁਲ ਜੀ ਬਿਲਕੁਲ, ਅਸੀਂ ਗਲੀ ਗਲੀ ਜਾਵਾਂਗੇ ਪੰਜਾਬ ਦੀ, ਪੰਜਾਬ ਦੇ ਲੋਕਾਂ ਕੋਲੇ ਪਹੁੰਚ ਕਰਾਂਗੇ। ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ ਵੀ ਜਿਹੜੀ ਇਹ ਕੱਟੜ ਇਮਾਨਦਾਰੀ ਦਾ ਮੁਖੌਟਾ ਪਾਇਆ ਵਾ ਇਹ ਸਰਕਾਰ ਨੇ, ਬਿਲਕੁਲ ਕੱਟੜ ਬੇਈਮਾਨ ਸਰਕਾਰ ਆ। ਤੇ ਜਿਹੜੇ ਲੋਕ ਲੋਕਾਂ ਦੇ ਪ੍ਰਸ਼ਨਾਂ ਤੋਂ ਡਰੀ ਜਾਂਦੇ ਆ, ਉਹ ਕੀ ਪੰਜਾਬ ਦਾ ਸਵਾਰਨਗੇ, ਕੀ ਤੁਹਾਡੇ ਧੀਆਂ ਪੁੱਤਾਂ ਦਾ ਭਵਿੱਖ ਸਵਾਰਨਗੇ, ਇਹ ਅਸੀਂ ਲੋਕਾਂ ਨੂੰ ਦੱਸਾਂਗੇ। ਚੌਵੀ ਤਰੀਕ ਨੂੰ ਅਸੀਂ ਤੁਹਾਡੇ ਦਰਸ਼ਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਭਰਵੇਂ ਇਕੱਠ ਚਾਓ।
ਜੀ
ਅਸੀਂ ਇਹ ਪਹਿਲੀ ਰੈਲੀ ਰੱਖੀ ਆ ਮਾਲਵੇ ਦੇ ਵਿੱਚ, ਉਦੋਂ ਬਾਅਦ ਦੁਆਬੇ ਦੇ ਵਿੱਚ, ਮਾਝੇ ਦੇ ਵਿੱਚ, ਸਾਥੋਂ ਜਿੰਨਾ ਬਣ ਹੋਇਆ ਅਸੀਂ ਉਨਾ ਕਰਾਂਗੇ।
ਜੀ
ਜਿੰਨਾ ਟਾਈਮ ਇਹ ਸਾਹ ਚੱਲਦੇ ਆ ਉਸ ਟਾਈਮ ਐਦਾਂ ਹੀ ਸਰਕਾਰ ਦੀਆਂ ਜਿਹੜੀਆਂ ਆਹ ਫੇਕ ਸਾਰੇ ਜਿੰਨੀਆਂ ਵੀ ਸਕੀਮਾਂ ਗੀਆਂ ਉਹਨਾਂ ਏਦਾਂ ਹੀ ਪਰਦਾਫਾਸ਼ ਕਰਦੇ ਰਹਾਂਗੇ
ਜੀ। ਰਤਨ, ਬਤੌਰ ਜਰਨਲਿਸਟ ਇੱਕ ਅਦਾਰੇ ਦੇ ਵਿੱਚ ਕੰਮ ਕਰਨਾ ਇੱਕ ਵੱਖਰੀ ਗੱਲ ਹੋ ਜਾਂਦੀ ਆ, ਪਰ ਇੱਕ ਆਪਣੇ ਪੱਧਰ ਤੇ ਤੁਸੀਂ ਕਹਿੰਦਾ ਆਪਣਾ ਚੈਨਲ ਚਲਾਉਣਾ, ਖਰਚੇ ਵੀ ਬਹੁਤ ਹੁੰਦੇ ਨੇ ਇਕੱਲੇ ਤੌਰ ਤੇ, ਖਾਸ ਤੌਰ ਤੇ ਜਦੋਂ ਤੁਸੀਂ ਸੱਤਾ ਦੇ ਖਿਲਾਫ ਆਪਣੀ ਜਰਨਲਿਜ਼ਮ ਜਿਹੜੀ ਆ ਉਹ ਕਰਦੇ ਹੋ।
ਜੀ। ਹੂੰ ਹੂੰ
ਹਾਲਾਂਕਿ ਜਰਨਲਿਜ਼ਮ ਤਾਂ ਹੁੰਦੀ ਇਹ ਹੈ ਕਿ ਸੱਤਾ ਨੂੰ ਤੁਸੀਂ ਸ਼ੀਸ਼ਾ ਦਿਖਾਉਣਾ ਹੁੰਦਾ, ਤਾਂ ਫਿਰ ਚੈਨਲ ਬੰਦ ਕਰਵਾ ਦੇਣਾ ਤਾਂ ਕਿੰਨਾ ਕੁ ਔਖਾ ਹੁੰਦਾ ਬਤੌਰ ਜਰਨਲਿਸਟ, ਜੇ ਮੈਂ ਜਾਣਨਾ ਚਾਹਾਂ?
ਜੀ ਨਹੀਂ ਬਿਲਕੁਲ ਔਖਾ ਹੈਗਾ ਹੀ ਆ ਸਾਨੂੰ। ਮਤਲਬ ਹੁਣ ਜੇ ਅਸੀਂ ਇੰਡੀਵਿਜੂਅਲ ਕੰਮ ਕਰਦੇ ਆ, ਸਾਨੂੰ ਮਤਲਬ ਤੁਸੀਂ ਇਹ ਦੇਖੋ, ਠੀਕ ਹੈ ਰੋਟੀ ਬਿਨਾਂ ਕੋਈ ਮਤਲਬ ਆਪਾਂ ਕਹਿ ਦਈਏ ਵੀ ਠੀਕ ਆ ਸਾਡਾ ਸਰਜੂਗਾ, ਅਸੀਂ ਉਹ ਨਹੀਂ ਗੱਲ ਕਹਿੰਦੇ, ਪਰ ਗੱਲ ਇਹ ਕਹਿਣੇ ਆ ਸਾਨੂੰ ਤਾਂ ਪਬਲਿਕਲੀ ਡੀਫੇਮ ਕਰਕੇ ਗਏ ਆ ਚੀਫ ਮਿਨਿਸਟਰ, ਇਹ ਸਾਨੂੰ ਮੈਨੂੰ ਕਹਿ ਕੇ ਗਏ ਵੀ ਤੈਨੂੰ ਬੁਰਕੀ ਪੈ ਗਈ।
ਜੀ
ਅਸੀਂ ਮੈਂ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਇਹ ਚੈਲੰਜ ਕਰਦਾ, ਇਹ ਸਾਬਤ ਕਰਦੇ ਵੀ ਸਾਨੂੰ ਕਿਸੇ ਅਕਾਲੀ ਦਲ ਨੇ, ਕਿਸੇ ਕਾਂਗਰਸ ਨੇ, ਕਿਸੇ ਬੀਜੇਪੀ ਨੇ ਬੁਰਕੀ ਪਾਈ ਵੀ ਆ। ਜੋ ਇਹ ਕਹਿਣਗੇ ਇਹਨਾਂ ਦੀਆਂ ਅਸੀਂ ਲੱਤਾਂ ਥੱਲੋਂ ਟੱਪ ਜਾਂਗੇ। ਨਹੀਂ, ਅਸੀਂ ਸਾਬਤ ਕਰਦੇ ਹਾਂ ਵੀ ਇਹ ਕੀ ਕੁਛ ਕਰ ਰਹੇ ਆ।
ਜੀ
ਇਹਦਾ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਦੱਸ ਦੇਣਾਗਾ ਵੀ ਇਹ ਜਿਹੜੇ ਹੈਗੇ ਆ ਨਾ ਸੱਚੀ ਮੁੱਚੀ ਇੱਕ ਨਾਟਕਬਾਜ਼ ਨਿਕਲ ਗਏ, ਸੱਚੀ ਮੁੱਚੀ।
ਜੀ। ਤਾਂ ਬਹੁਤ ਬਹੁਤ ਸ਼ੁਕਰੀਆ ਰਤਨ
ਜੀ ਜੀ।
ਜੀ। ਤਾਂ ਬਿਲਕੁਲ ਜਿਹੜੇ ਮੀਡੀਆ ਦੇ ਉੱਪਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਅਸੀਂ ਜਾਣਕਾਰੀ ਦੇ ਰਹੇ ਸੀਗੇ ਕਿ ਕੱਲ ਲੋਕ ਆਵਾਜ਼ ਟੀਵੀ ਉਸ ਨੂੰ ਬੰਦ ਕੀਤਾ ਗਿਆ, ਅੱਜ ਜਿਹੜਾ ਰਤਨਦੀਪ ਸਿੰਘ ਧਾਲੀਵਾਲ ਉਸਦੇ ਪੇਜ ਦੇ ਉੱਪਰ Strike ਭੇਜੀਆਂ ਜਾ ਰਹੀਆਂ ਨੇ ਤੇ Strike ਕਿਸੇ ਹੋਰ ਦੇ ਵੱਲੋਂ ਨਹੀਂ ਸਗੋਂ ਆਮ ਆਦਮੀ ਪਾਰਟੀ ਦੇ ਪੇਜ ਦੇ ਉੱਪਰੋਂ ਆ ਰਹੀਆਂ ਨੇ। ਆ ਵੀ ਕਿਸ ਕੰਟੈਂਟ ਤੇ ਰਹੀਆਂ ਨੇ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਜਿਹੜੀ ਕਿਸੇ ਨੇ ਥੰਬਨੇਲ ਦੇ ਵਿੱਚ ਵਰਤੀ ਆ ਜਾਂ ਫਿਰ ਵੀਡੀਓ ਦੇ ਵਿੱਚ ਵਰਤ ਲਈ ਆ, ਤਾਂ ਉਸ ਦੇ ਉੱਪਰ ਲਗਾਤਾਰ Strike ਭੇਜੀਆਂ ਜਾ ਰਹੀਆਂ ਨੇ ਤੇ Strike ਭੇਜ ਕੇ ਚੈਨਲ ਬੰਦ ਕਰਵਾਏ ਜਾ ਰਹੇ ਨੇ। ਉੱਥੇ ਹੀ ਜੇਕਰ ਅਦਾਰਾ ਪੰਜਾਬ ਕੇਸਰੀ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਪੰਜਾਬ ਕੇਸਰੀ ਦੇ ਵੱਲੋਂ ਸ਼ੀਸ਼ ਮਹਿਲ ਦਾ ਮੁੱਦਾ ਚੱਕਿਆ ਗਿਆ ਤਾਂ ਉਸ ਮੌਕੇ ਪੰਜਾਬ ਕੇਸਰੀ ਦੇ ਉੱਪਰ ਵੀ ਰੇਡਸ ਕੀਤੀਆਂ ਗਈਆਂ। ਤਾਂ ਅਜਿਹੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਮੀਡੀਆ ਦੀ ਆਜ਼ਾਦੀ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ। ਤਾਂ ਇਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਚੌਵੀ ਤਰੀਕ ਨੂੰ ਵੱਡੇ ਪੱਧਰ ਤੇ ਇਕੱਠ ਕੀਤਾ ਜਾ ਰਿਹਾ। ਤਾਂ ਜਿਸ ਤਰ੍ਹਾਂ ਪੱਤਰਕਾਰ ਰਤਨਦੀਪ ਧਾਲੀਵਾਲ ਨੇ ਵੀ ਕਿਹਾ ਕਿ ਵੱਧ ਤੋਂ ਵੱਧ ਲੋਕ ਉੱਥੇ ਪਹੁੰਚਣ, ਤਾਂ ਹਰ ਪੱਤਰਕਾਰ ਜੋ ਇੱਕ ਮੀਡੀਆ ਦੀ ਆਜ਼ਾਦੀ ਚਾਹੁੰਦਾ, ਜੋ ਲੋਕ ਇਨਸਾਫ ਪਸੰਦ ਨੇ, ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਵੱਧ ਤੋਂ ਵੱਧ ਉੱਥੇ ਪਹੁੰਚਿਆ ਜਾਵੇ। ਤਾਂ ਇੱਕ ਪਾਸੇ ਰਤਨਦੀਪ ਸਿੰਘ ਧਾਲੀਵਾਲ ਉਹਨਾਂ ਨਾਲ ਗੱਲਬਾਤ ਕੀਤੀ ਗਈ ਆ, ਦੂਸਰੇ ਪਾਸੇ ਮਨਿੰਦਰ ਜੋ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ, ਜੋ ਓਨਰ ਨੇ, ਖੁਦ ਉਹ ਚੈਨਲ ਚਲਾਉਂਦੇ ਨੇ, ਕੱਲ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾਉਣੇ ਆ।
ਦੋਸਤੋ, ਆਪ ਸਭ ਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਸਾਡੇ ਤੇ ਸਰਕਾਰ ਵੱਲੋਂ ਇੱਕ ਪਰਚਾ ਦਿੱਤਾ ਗਿਆ ਸੀ। ਪਰਚੇ ਤੋਂ ਬਾਅਦ ਹੁਣ ਸਰਕਾਰ ਹੋਰ ਜਿਹੜਾ ਹਮਲਾਵਰ ਰੁਖ ਚੁੱਤਰੀ ਹੈ ਤੇ ਅੱਜ ਸਾਡਾ ਚੈਨਲ ਵੀ ਉਡਾ ਦਿੱਤਾ ਹੈ। ਲੋਕ ਆਵਾਜ਼ ਟੀਵੀ ਦਾ ਫੇਸਬੁੱਕ ਪੇਜ, ਜਿਹਦੇ ਲਗਭਗ ਨੌ ਲੱਖ ਬੱਤੀ ਹਜ਼ਾਰ ਫੋਲੋਅਰ ਸੀ, ਇਸ ਤੋਂ ਨੌ ਲੱਖ ਬੱਤੀ ਹਜ਼ਾਰ ਫੋਲੋਅਰ ਸੀ, ਅੱਜ ਉਸ ਪੇਜ ਨੂੰ ਫੇਸਬੁੱਕ ਤੋਂ ਸਰਕਾਰ ਨੇ ਹਟਵਾ ਦਿੱਤਾ ਹੈ, ਲਗਾਤਾਰ ਰਿਪੋਰਟਾਂ ਮਰਵਾ ਕੇ। ਲਗਾਤਾਰ ਸਰਕਾਰ ਰਿਪੋਰਟਾਂ ਮਾਰ ਰਹੀ ਸੀ। ਅਸੀਂ ਇਸ ਬਾਰੇ ਦੱਸਿਆ ਸੀ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਪੇਜ ਤੋਂ ਲਗਾਤਾਰ ਸਾਡੇ ਤੇ ਰਿਪੋਰਟਾਂ ਮਾਰ ਰਹੀ ਹੈ, ਜਿਸ ਤੋਂ ਬਾਅਦ ਅੱਜ ਸਾਡਾ ਪੇਜ ਫੇਸਬੁੱਕ ਤੋਂ ਜਿਹੜਾ ਹੈ ਉਡਾ ਦਿੱਤਾ ਗਿਆ। ਇਹ ਮੀਡੀਆ ਦੀ ਆਜ਼ਾਦੀ ਤੇ ਬੋਲਣ ਦੀ ਆਜ਼ਾਦੀ ਤੇ ਲਗਾਤਾਰ ਸਰਕਾਰ ਹਮਲਾਵਰ ਹੋਈ ਹੈ। ਬੜੇ ਲੋਕਾਂ ਨੂੰ ਇਹ ਲੱਗਦਾ ਸੀ ਜਦ ਮਾਨਯੋਗ ਹਾਈ ਕੋਰਟ ਨੇ ਫੈਸਲਾ ਦਿੱਤਾ ਸੀ ਕਿ ਪਰਚੇ ਤੇ ਸਟੇ ਦੇ ਦਿੱਤਾ ਸੀ ਕਿ ਹੁਣ ਸੰਘਰਸ਼ ਕਰਨ ਦੀ ਕੀ ਲੋੜ ਹੈ, ਤਾਂ ਉਹਨਾਂ ਲੋਕਾਂ ਨੂੰ ਇਹ ਦੱਸਣਾ ਸਾਡਾ ਫਰਜ਼ ਹੈ ਕਿ ਅਸੀਂ ਸੰਘਰਸ਼ ਸਿਰਫ ਇਹ ਪਰਚੇ ਲਈ ਨਹੀਂ ਕਰ ਰਹੇ, ਅਸੀਂ ਸੰਘਰਸ਼ ਕਰ ਰਹੇ ਹਾਂ ਜਿਹੜੀ ਬੋਲਣ ਦੀ ਆਜ਼ਾਦੀ ਖੋਈ ਜਾ ਰਹੀ ਹੈ ਪੰਜਾਬ 'ਚ। Jagbani ਦੇ ਉੱਪਰ ਹਮਲਾ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਬਿਜਲੀ ਕੱਟੀ ਗਈ, ਹੋਟਲਾਂ ਤੇ ਰੇਡ, ਕੂੜ ਪ੍ਰਚਾਰ ਇਹ ਕੀਤਾ ਗਿਆ, ਹੋਟਲਾਂ 'ਚ ਆਹ ਕਮੀਆਂ ਸੀ, ਆਹ ਪੇਸ਼ੀਆਂ ਸੀ, ਤੇ ਸਿੱਧਾ ਮਕਸਦ ਸੀ ਕਿ ਉਸ ਅਦਾਰੇ ਨੂੰ ਦਬਾਉਣਾ। ਰਤਨ ਧਾਲੀਵਾਲ ਦੇ ਪੇਜ ਤੇ ਵੀ ਸਰਕਾਰ ਵੱਲੋਂ ਸਿੱਧੀਆਂ ਰਿਪੋਰਟਾਂ ਮਾਰੀਆਂ ਗਈਆਂ, ਉਹਨੇ ਵੀ ਜਨਤਕ ਕੀਤਾ। ਹੋਰ ਵੀ ਅਨੇਕਾਂ ਪੇਜਾਂ ਤੇ ਰਿਪੋਰਟਾਂ ਵੱਜ ਰਹੀਆਂ ਤੇ ਉਸੇ ਤਹਿਤ ਜਿਹੜਾ ਲਗਾਤਾਰ ਇਹ ਬੋਲਣ ਦੀ ਆਜ਼ਾਦੀ ਖੋਈ ਜਾ ਰਹੀ ਹੈ, ਜਿਸ ਨੂੰ ਲੈ ਕੇ ਸਾਨੂੰ ਬੋਲਣਾ ਪਵੇਗਾ, ਸੰਘਰਸ਼ ਕਰਨੇ ਪੈਣਗੇ। ਸਾਡਾ ਚੌਵੀ ਦਾ ਸੰਘਰਸ਼ ਉਸੇ ਤਰੀਕੇ ਦੇ ਨਾਲ ਹੈ। ਵੱਡੇ ਪੱਧਰ ਤੇ ਅਸੀਂ ਕਹਿੰਦੇ ਹਾਂ ਕਿ ਉੱਥੇ ਪਹੁੰਚੋ। ਮਕਸਦ ਪਰਚੇ ਰੱਦ ਕਰਾਉਣਾ ਨਹੀਂ, ਮਕਸਦ ਜਿਹੜਾ ਸੰਵਿਧਾਨ ਨੇ ਸਾਨੂੰ ਬੋਲਣ ਦਾ ਅਧਿਕਾਰ ਕੀਤਾ ਉਹਨੂੰ ਬਰਕਰਾਰ ਰੱਖਣਾ।
ਇਹ ਅਸੀਂ ਜਿਹੜਾ ਸਾਡਾ ਪੇਜ ਹੈ ਲੋਕ ਆਵਾਜ਼ ਪੰਜਾਬੀ ਜੀ ਤੇ ਅਸੀਂ ਵੀਡੀਓ ਪਾ ਰਹੇ ਹਾਂ। ਹੁਣ ਤੁਹਾਨੂੰ ਲੋਕ ਆਵਾਜ਼ ਟੀਵੀ ਦੀਆਂ ਸਾਰੀਆਂ ਵੀਡੀਓਜ਼ ਇਹਦੇ ਤੇ ਦੇਖਣ ਨੂੰ ਮਿਲਣਗੀਆਂ। ਜੋ ਵੀ ਅਸੀਂ ਕੰਟੈਂਟ ਪਾਵਾਂਗੇ ਇਹਦੇ ਤੇ ਪਾਵਾਂਗੇ। ਤੇ ਨਾਲ ਹੀ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਵੀ ਜੋ ਵੀ ਜ਼ੋਰ ਲਗਾਉਣਾ ਹੈ, ਪਰਚੇ ਪਾਉਣ ਦਾ ਲਾਉਣਾ ਹੈ, ਚੈਨਲ ਬੰਦ ਕਰਨ ਦਾ ਲਾਉਣਾ ਹੈ, ਹੋਰ ਵੀ ਤੁਹਾਡੇ ਤੋਂ ਕੋਈ, ਕਿਉਂਕਿ ਤੁਹਾਡੇ ਕੋਲੇ ਬਹੁਤ ਕੁਝ ਆ, ਮਾਫੀਆ ਤੁਹਾਡੇ ਕੋਲੇ ਆ, ਗੈਂਗਸਟਰ ਤੁਹਾਡੇ ਕੋਲੇ ਆ, ਜੋ ਵੀ ਤੁਹਾਡਾ ਤੋਂ ਜ਼ੋਰ ਲੱਗਦਾ ਤੁਸੀਂ ਲਗਾ ਸਕਦੇ ਹੋ, ਪਰ ਇਹ ਆਵਾਜ਼ ਲੋਕਾਂ ਦੇ ਹੱਕ ਵਿੱਚ ਉੱਠਦੀ ਰਹੂਗੀ। ਇਹ ਆਵਾਜ਼ ਲੋਕ ਆਵਾਜ਼ਾਂ, ਉਹਨਾਂ ਆਵਾਜ਼ਾਂ ਤੋਂ ਜਿਹੜੀਆਂ ਆਜ਼ਾਦ ਆਵਾਜ਼ਾਂ, ਉਹਨਾਂ ਤੋਂ ਸਰਕਾਰ ਨੂੰ ਦੁੱਖ ਕਿਸ ਗੱਲ ਦਾ ਹੈ? ਕਿਉਂਕਿ ਸਰਕਾਰ ਨੇ ਕਿਸਾਨ ਕੁੱਟਣੇ ਆ ਪੰਜਾਬ 'ਚ। ਉਹਨਾਂ ਨੂੰ ਇਹ ਹੈ ਕਿ ਇਹ ਚੈਨਲ ਲੋਕਾਂ ਨੂੰ ਨਾ ਦਿਖਾਉਣ ਕਿ ਅਸੀਂ ਕਿਸਾਨ ਕੁੱਟੇ ਆ। ਇਹ ਸਰਕਾਰ ਨੇ ਮਜ਼ਦੂਰ ਕੁੱਟਣੇ ਆ, ਉਹਨਾਂ ਦੀਆਂ ਆਵਾਜ਼ਾਂ ਦਬਾਉਣੀਆਂ, ਉਹਨਾਂ ਦੇ ਮੁੱਦਿਆਂ ਦੇ ਉੱਤੇ ਉਹਨਾਂ ਦੇ ਡਾਂਗ ਫੇਰਨੀ ਹੈ। ਇਹ ਚਾਹੁੰਦੇ ਆ ਕਿ ਉਹ ਆਵਾਜ਼ ਲੋਕਾਂ ਤੱਕ ਨਾ ਪਹੁੰਚੇ। ਇਹ ਕਿਸਾਨ, ਇਹ ਸਰਕਾਰ ਨੇ ਵਪਾਰੀਆਂ ਤੇ ਲਗਾਤਾਰ ਹੋ ਰਹੇ ਹਮਲੇ, ਲਗਾਤਾਰ ਉਹਨਾਂ ਤੇ ਗੋਲੀਆਂ ਚੱਲ ਰਹੀਆਂ, ਉਹਨਾਂ ਦੀ ਲੁੱਟ ਹੋ ਰਹੀ ਹੈ। ਇਹ ਚਾਹੁੰਦੇ ਨੇ ਕਿ ਉਹ ਵਪਾਰੀਆਂ ਦੀਆਂ ਖਬਰਾਂ ਬਾਹਰ ਨਾ ਆਉਣ। ਇਹ ਵਿਦਿਆਰਥੀਆਂ ਤੇ ਲਗਾਤਾਰ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉਹਨਾਂ ਦੇ ਅਧਿਕਾਰਾਂ ਤੇ ਡਾਕਾ ਮਾਰ ਰਹੇ ਹੈ। ਇਹ ਚਾਹੁੰਦੇ ਨੇ ਕਿ ਵਿਦਿਆਰਥੀਆਂ ਦੀ ਖਬਰ ਬਾਹਰ ਨਾ ਆਵੇ। ਇਹ ਮੁਲਾਜ਼ਮਾਂ ਤੇ ਲਗਾਤਾਰ ਡਾਕ ਹੱਕਾਂ ਤੇ ਡਾਕਾ ਮਾਰ ਰਹੇ ਆ, ਉਹਨਾਂ ਦੀਆਂ ਲਗਾਤਾਰ ਡੀਏ ਦੀਆਂ ਕਿਸ਼ਤਾਂ, ਹੋਰ ਸਾਰਾ ਕੁਝ ਉਹਨਾਂ ਦੇ ਅਧਿਕਾਰਾਂ ਤੇ ਡਾਕਾ ਮਾਰ ਰਹੇ ਆ। ਇਹ ਚਾਹੁੰਦੇ ਨੇ ਕਿ ਜਦ ਮੁਲਾਜ਼ਮ ਬੋਲਣ ਤਾਂ ਉਹਨਾਂ ਦੀ ਕੋਈ ਖਬਰ ਗੱਲ ਬਾਹਰ ਨਾ ਆਵੇ, ਕਿਉਂਕਿ ਬਾਹਰ ਮੀਡੀਆ ਨੇ ਲੈ ਕੇ ਆਉਣੀ ਹੈ। ਬਹੁਤਾ ਮੀਡੀਆ ਤੇ ਇਹਨਾਂ ਨੇ ਆਪਣੀ ਗੋਦੀ 'ਚ ਬਿਠਾਇਆ ਹੋਇਆ, ਪਰ ਜਿਹੜਾ ਮੀਡੀਆ ਰਹਿ ਗਿਆ ਉਹਨੂੰ ਇਸ ਤਰੀਕੇ ਦੇ ਨਾਲ ਦਬਾਉਣ ਦੀ ਜਿਹੜੀ ਸਰਕਾਰ ਦੀ ਸਾਜ਼ਿਸ਼ ਹੈ। ਪਰ ਪੰਜਾਬ ਦੇ ਵਿੱਚ ਅਸੀਂ ਹਰ ਵਾਰ ਕਹਿੰਦੇ ਆ ਕਿ ਜੇ ਅਸੀਂ ਵੀ ਚੁੱਪ ਹੋ ਜਾਵਾਂਗੇ ਤਾਂ ਪੰਜਾਬ ਦੇ ਲੋਕ ਚੁੱਪ ਹੋਣ ਵਾਲੇ ਨਹੀਂ, ਪੰਜਾਬ 'ਚ ਕੋਈ ਹੋਰ ਖੜਾ ਹੋ ਜਾਵੇਗਾ। ਪਰ ਪੰਜਾਬ ਦੇ ਲੋਕ ਬੋਲਦੇ ਰਹਿੰਦੇ ਨੇ, ਬੋਲਦੇ ਰਹਿਣਗੇ, ਇਸੇ ਤਰੀਕੇ ਨਾਲ ਸਰਕਾਰ ਦੀਆਂ ਆਲੋਚਨਾ ਕਰਦੇ ਰਹਿਣਗੇ। ਸਰਕਾਰ ਜਿਸ ਰੋਹ ਦੇ ਵਿੱਚ ਆਈ ਹੈ, ਅੱਜ ਤੱਕ ਅਸੀਂ ਕਾਂਗਰਸ ਦੇ ਰਾਜ ਦੇ ਵਿੱਚ ਵੀ ਤਿੰਨ ਸਾਲ ਪੱਤਰਕਾਰੀ ਕੀਤੀ ਹੈ, ਪਰ ਅੱਜ ਤੱਕ ਨਾ ਤਾਂ ਕਾਪੀਰਾਈਟ ਇਸ ਤਰੀਕੇ ਨਾਲ, ਨਾ ਕੋਈ ਪਰਚਾ, ਨਾ ਹੀ ਕਦੇ ਫੋਨ ਤੇ, ਨਾ ਹੀ ਕਦੇ ਕੋਈ ਡਰਾਵਾ। ਪਰ ਇਹ ਸਰਕਾਰ ਹਰ ਇੱਕ ਉਹ ਚੀਜ਼ ਤੇ ਉਤਰੀ ਹੋਈ ਹੈ ਕਿ ਜਿਹੜਾ ਵੀ ਕੋਈ ਸਵਾਲ ਕਰਦਾ ਹੈ ਉਹਨੂੰ ਦਬਾਉਣ ਲਈ, ਉਹਨੂੰ ਨੱਪਣ ਲਈ ਹਰ ਜਿਹੜੀ ਹੈ ਉਹ ਵਾਹ ਲਾ ਰਹੀ ਹੈ। ਅਸੀਂ ਦਿਖਾਇਆ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਪੈਸੇ ਨਾਲ ਐਡੇ ਐਡੇ ਮਹਿੰਗੇ ਟੈਂਟ ਲਿਆਏ ਜਾ ਰਹੇ ਆ, ਕਿਸ ਤਰੀਕੇ ਨਾਲ ਬੱਸਾਂ ਤੇ ਪੈਸਾ ਉਜਾੜਿਆ ਜਾ ਰਿਹਾ, ਕਿਸ ਤਰੀਕੇ ਨਾਲ ਪੰਜਾਬ ਦਾ ਖਜ਼ਾਨਾ ਉਜਾੜਿਆ। ਅਸੀਂ ਦਿਖਾਇਆ ਕਿ ਕਿਸ ਤਰੀਕੇ ਨਾਲ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ, ਵਪਾਰੀਆਂ, ਵਿਦਿਆਰਥੀਆਂ ਤੇ ਹੋਰ ਸਾਰੇ ਸੰਘਰਸ਼ੀ ਲੋਕ ਜਿਹੜੇ ਆਪਣੇ ਸੰਘਰਸ਼ ਕਰਦੇ ਆ, ਉਹਨਾਂ ਦੀ ਤਸਵੀਰ ਸਰਕਾਰ ਨੂੰ ਦਿਖਾਈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਰਕਾਰ ਬੌਖਲਾਹਟ ਦੇ ਵਿੱਚ ਹੈ। ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਜਿਹੜਾ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚੋਂ ਬੈਠੇ ਕੋਈ ਵੀਡੀਓ ਭੇਜਦੀ ਹੈ, ਕੋਈ ਫੋਟੋ ਭੇਜਦੀ ਹੈ, ਸਿਰਫ ਉਹੀ ਤੁਹਾਡੇ ਪੇਜਾਂ ਤੇ ਪਵੇ। ਬਾਕੀ ਜੇਕਰ ਤੁਸੀਂ ਕੋਈ ਵਿਰੋਧ ਵਾਲੀ, ਕੋਈ ਸਰਕਾਰ ਨੂੰ ਸਵਾਲ ਕਰਨ ਵਾਲੀ, ਕੋਈ ਸਰਕਾਰ ਤੇ ਉਂਗਲ ਉਠਾਉਣ ਵਾਲੀ ਗੱਲ ਕਰੋਗੇ ਤਾਂ ਫਿਰ ਤੁਹਾਡੇ ਪੇਜ ਬੰਦ ਕੀਤੇ ਜਾਣਗੇ, ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ। ਬੜਿਆਂ ਲੋਕਾਂ ਨੂੰ ਇਹ ਲੱਗਦਾ ਹੁੰਦਾ ਹੈ ਕਿ ਇਹ ਬੰਦੇ ਹੀ ਕਿਉਂ ਰੌਲਾ ਪਾਉਂਦੇ ਆ, ਤਾਂ ਉਹਦੀ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਸਵਾਲ ਕਰਨ ਵਾਲਿਆਂ ਨੂੰ ਲਗਾਤਾਰ ਸਰਕਾਰ ਦਬਾ ਰਹੀ ਹੈ ਤੇ ਅਸੀਂ ਉਹਦੇ ਖਿਲਾਫ ਬੋਲਦੇ ਹਾਂ। ਅੱਜ ਵੀ ਸਾਡਾ ਪੇਜ ਬੰਦ ਕੀਤਾ ਗਿਆ, ਸਾਨੂੰ ਕੋਈ ਪਰਵਾਹ ਨਹੀਂ, ਸਾਡੇ ਲੋਕ ਸਾਡੇ ਨਾਲ ਨੇ, ਸਾਡੇ ਲੋਕ ਹਰ ਪੱਖ ਹਰ ਪੱਖ ਤੋਂ ਸਾਡੇ ਨਾਲ ਖੜਦੇ ਨੇ। ਅੱਜ ਤੱਕ ਸਾਡੇ ਲੋਕਾਂ ਨੇ ਕਦੇ ਸਾਨੂੰ ਪਿੱਠ ਨਹੀਂ ਦਿਖਾਈ। ਸਾਡਾ ਨੌ ਲੱਖ ਬੱਤੀ ਹਜ਼ਾਰ ਵਾਲਾ ਜਿਹੜਾ ਸਾਡਾ ਬਹੁਤ ਮਿਹਨਤ ਕਰਕੇ ਪੇਜ ਅਸੀਂ ਇਹ ਖੜਾ ਕੀਤਾ ਸੀ, ਇਹ ਤੋਂ ਪਹਿਲਾਂ ਸਰਕਾਰ ਨੇ ਸਾਡੇ ਤਿੰਨ ਤੋਂ ਚਾਰ ਪੇਜ ਬੰਦ ਕੀਤੇ ਸੀ, ਪਰ ਇਹ ਪੇਜ ਲਈ ਅਸੀਂ ਬੜੀ ਮਿਹਨਤ ਕੀਤੀ ਸੀ, ਨੌ ਲੱਖ ਬੱਤੀ ਹਜ਼ਾਰ ਫੋਲੋਅਰ ਤੇ ਲੈ ਗਏ ਸੀ। ਪਰ ਲੋਕਾਂ ਦੇ ਹੱਕ 'ਚ ਆਵਾਜ਼ ਉਠਾਉਣ ਲਈ ਸਾਡਾ ਇਹ ਪੇਜ ਕੁਰਬਾਨ ਹੁੰਦਾ ਹੋ ਜਾਵੇ। ਅਸੀਂ ਜਿਹੜਾ ਪੇਜ ਅੱਜ ਲੋਕ ਆਵਾਜ਼ ਪੰਜਾਬੀ ਦਾ, ਜਿਹਨੂੰ ਅਸੀਂ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਉਹਨੂੰ ਫੋਲੋ ਕਰੋ, ਇਹਨੂੰ ਜੁੜੋ ਤੇ ਨਾਲ ਹੀ ਸਾਡਾ YouTube channel ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ YouTube ਤੇ ਤੁਸੀਂ ਵੱਧ ਤੋਂ ਵੱਧ ਜਾਓਗੇ, ਉਹ ਇਹਦੇ ਨਾਲੋਂ ਸਿਕਿਉਰ ਪਲੇਟਫਾਰਮ ਹੈ। ਪਰ ਅਸੀਂ ਇਹ ਕਹਿੰਦੇ ਆ ਕਿ ਇਹ ਵੀ ਸਰਕਾਰ ਬੰਦ ਕਰ ਦੂਗੀ, ਅਸੀਂ ਤਾਂ ਵੀ ਬੋਲਣੋਂ ਨਹੀਂ ਹਟਾਂਗੇ। ਜੇ ਸਾਨੂੰ ਫੇਸਬੁੱਕ ਤੋਂ ਬੈਨ ਹੀ ਕਰਵਾ ਦੂਗੀ, ਅਸੀਂ ਸਪੀਕਰ ਲੈ ਕੇ, ਮਾਈਕ ਲੈ ਕੇ ਲੋਕਾਂ ਦੇ ਘਰ ਘਰ ਤੱਕ ਵੀ ਖਬਰ ਪਹੁੰਚਾਵਾਂਗੇ, ਪਰ ਅਸੀਂ ਪਿੱਛੇ ਨਹੀਂ ਹਟਾਂਗੇ, ਇਹ ਅਸੀਂ ਵਾਅਦਾ ਕਰਦੇ ਹਾਂ। ਸਰਕਾਰ ਕੋਲ ਜ਼ਬਾਨ ਬੰਦ ਕਰਨ ਦਾ ਇੱਕ ਹੀ ਹੱਲ ਆ, ਉਹ ਸਰਕਾਰ ਨੂੰ ਪਤਾ, ਉਹ ਕਰ ਲਵੇ, ਪਰ ਪਰਚੇ ਪਾ ਕੇ, ਜੇਲ੍ਹਾਂ 'ਚ ਡੱਕ ਕੇ, ਕਿਸੇ ਵੀ ਤਰੀਕੇ ਦੇ ਨਾਲ ਚੈਨਲ ਬੰਦ ਕਰਕੇ ਇਹ ਸਾਡੀ ਆਵਾਜ਼ ਨਹੀਂ ਦਬਾ ਸਕਦੇ। ਅੱਜ ਲੋਕ ਆਵਾਜ਼ ਟੀਵੀ ਦਾ ਪੇਜ ਬੰਦ ਕੀਤਾ। ਮੈਂ ਸਾਰੇ ਆਜ਼ਾਦ ਪੱਤਰਕਾਰਾਂ ਨੂੰ ਬੇਨਤੀ ਕਰਦਾ ਕਿ ਆਵਾਜ਼ ਵੱਡੇ ਪੱਧਰ ਤੇ ਇਸ ਖਿਲਾਫ ਉਠਾਈਏ, ਨਹੀਂ ਵਾਰੀ ਤੁਹਾਡੀ ਵੀ ਹੈ, ਅੱਜ ਮੇਰੀ ਵਾਰੀ ਹੈ, ਕੱਲ ਤੁਹਾਡੀ ਵਾਰੀ, ਤੇ ਲਗਾਤਾਰ ਹਮਲੇ ਹੋਰ ਵੀ ਰਹੇ ਆ। ਰਤਨਦੀਪ ਧਾਲੀਵਾਲ ਨੇ ਵੀ ਆਪਣੀ ਪੋਸਟ ਪਾਈ ਸੀ, ਉਸੇ ਤਰੀਕੇ ਨਾਲ ਲਗਾਤਾਰ ਜਿਹੜੀ ਹੈ ਉਹ ਮੀਡੀਆ ਤੇ ਹਮਲੇ ਹੋ ਰਹੇ ਆ। ਸੋ ਆਪਾਂ ਨੂੰ ਇਕਜੁੱਟ ਹੋ ਕੇ ਜਿਹੜਾ ਚੌਵੀ ਦਾ ਸਾਡਾ ਸੰਘਰਸ਼ ਹੈ ਉਹਦੇ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਤਾਂ ਕਿ ਜਿਸ ਤਰੀਕੇ ਦੇ ਨਾਲ ਵੀ ਮੀਡੀਆ ਦੀ ਆਵਾਜ਼ ਬੰਦੀ, ਚਾਹੇ ਅਦਾਰਾ ਵੱਡਾ ਚਾਹੇ ਛੋਟਾ, ਚਾਹੇ jagbani ਹੈ ਚਾਹੇ ਲੋਕ ਆਵਾਜ਼ ਹੈ, ਜਿਸ ਤਰੀਕੇ ਦੇ ਨਾਲ ਵੀ ਮੀਡੀਆ ਦੇ ਉੱਤੇ ਹਮਲਾਵਰ ਹੋ ਕੇ ਸਰਕਾਰ ਆਈ ਹੋਈ ਹੈ, ਉਹਨੂੰ ਰੋਕਣਾ ਪੈਣਾ ਹੈ।
ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਮੀਡੀਆ ਦੀ ਆਵਾਜ਼ ਦਬਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਆ, ਮੀਡੀਆ ਤੇ ਹਮਲੇ ਕੀਤੇ ਜਾ ਰਹੇ ਨੇ। ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਲੋਕ ਆਵਾਜ਼ ਟੀਵੀ ਚੈਨਲ ਉਸ ਨੂੰ ਬੰਦ ਕਰਵਾਇਆ ਗਿਆ ਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੱਤਰਕਾਰ ਰਤਨਦੀਪ ਧਾਲੀਵਾਲ ਉਸ ਦੇ ਪੇਜ ਦੇ ਉੱਪਰ ਸਟ੍ਰਾਈਕ ਭੇਜੀਆਂ ਜਾ ਰਹੀਆਂ ਨੇ ਤੇ ਇਹ ਸਟ੍ਰਾਈਕ ਕਿਸੇ ਹੋਰ ਦੇ ਵੱਲੋਂ ਨਹੀਂ, ਸਗੋਂ ਦੀ ਆਮ ਆਦਮੀ ਪਾਰਟੀ ਪੰਜਾਬ ਦੇ ਪੇਜ ਤੋਂ ਭੇਜੀਆਂ ਜਾ ਰਹੀਆਂ ਨੇ। ਤਾਂ ਹੁਣ ਤੁਹਾਨੂੰ ਦੱਸਦੇ ਆ ਕਿ ਆਖਿਰਕਾਰ ਸਟ੍ਰਾਈਕ ਭੇਜਣ ਦੇ ਨਾਲ ਹੁੰਦਾ ਕੀ ਆ। ਜਦੋਂ ਕੋਈ ਕਾਪੀਰਾਈਟ ਸਟ੍ਰਾਈਕ ਭੇਜਦਾ ਤੇ ਜੇਕਰ ਚਾਰ ਤੋਂ ਪੰਜ ਵੱਧ ਸਟ੍ਰਾਈਕ ਹੋ ਜਾਂਦੀਆਂ ਨੇ ਤੇ ਸਿੱਧੇ ਤੌਰ ਤੇ ਜਿਹੜਾ ਪੇਜ ਫੇਸਬੁੱਕ ਤੋਂ ਜਿਹੜਾ ਹਟਾ ਦਿੱਤਾ ਜਾਂਦਾ। ਤਾਂ ਉਸੇ ਤਰ੍ਹਾਂ ਜਿਵੇਂ ਲੋਕ ਆਵਾਜ਼ ਟੀਵੀ ਦੇ ਨਾਲ ਕੱਲ ਕੀਤਾ ਗਿਆ, ਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਰਤਨਦੀਪ ਸਿੰਘ ਧਾਲੀਵਾਲ, ਜਿਸ ਦੇ ਤੁਸੀਂ ਪੋਡਕਾਸਟ ਸੁਣਦੇ ਹੋ, ਤੇ ਅੱਜ ਰਤਨਦੀਪ ਸਿੰਘ ਧਾਲੀਵਾਲ ਦੇ ਪੇਜ ਦੇ ਉੱਪਰ ਲਗਾਤਾਰ ਸਟ੍ਰਾਈਕ ਭੇਜੀਆਂ ਜਾ ਰਹੀਆਂ ਨੇ। ਤੇ ਨਾਲ ਇਸ ਵਕਤ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ ਜੁੜੇ ਹੋਏ ਨੇ। ਰਤਨ, ਕਿਸ ਤਰ੍ਹਾਂ ਵੇਖਦੇ ਹੋ ਪੰਜਾਬ ਸਰਕਾਰ ਦੇ ਵੱਲੋਂ ਮੀਡੀਆ ਦੀ ਆਜ਼ਾਦੀ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ, ਰੇਡਸ ਕੀਤੀਆਂ ਜਾ ਰਹੀਆਂ ਨੇ, ਚੈਨਲ ਬੰਦ ਕਰਵਾਏ ਜਾ ਰਹੇ ਨੇ, ਕਾਪੀਰਾਈਟ ਸਟ੍ਰਾਈਕ ਭੇਜੇ ਜਾ ਰਹੇ ਨੇ, ਕਿਸ ਤਰ੍ਹਾਂ ਵੇਖਿਆ ਜਾਵੇ?
ਹਾਂਜੀ, ਟੋਟਲੀ ਇਹ ਤਾਂ ਮਤਲਬ ਤਾਨਾਸ਼ਾਹੀ ਤੇ ਉਤਰਿਆ ਹੀ ਹੈ ਸਰਕਾਰ ਤੇ। ਸਰਕਾਰ ਦੱਸਣਾ ਚਾਹੁੰਦੀ ਆ ਵੀ ਜਿਹੜੇ ਮੁੱਖ ਮੰਤਰੀ ਦਾ ਚਿਹਰਾ ਗਾ ਉਹ ਵੀ ਅਸੀਂ ਪੇਂਟਡ ਕਰਾ ਲਿਆ ਆਮ ਆਦਮੀ ਪਾਰਟੀ ਨੇ, ਤੇ ਉਹ ਵੀ ਜੇ ਚਿਹਰੇ ਦੀ।